ਰੁਕੇ ਵਾਲੇ ਮਹਾਂਪੁਰਸ਼ਾਂ ਨੂੰ ਹੀ ਸਮਝਣਾ ਜਿਹੜਾ ਅਸੀਂ ਬਚਨ ਕਰਨ ਲੱਗੇ ਹਾਂ। ਮੈਨੂੰ ਯਾਦ ਹੈ ਕਿ ਭਾਈ ਹਰਪਾਲ ਸਿੰਘ ਜਲੰਧਰ ਹੁੰਦੇ ਸੀ, ਸੁੱਚਿਆਂ ਵਾਲੇ ਉਹਨਾਂ ਨੂੰ ਕਹਿੰਦੇ ਸੀ। ਮੇਰਾ ਅੱਖੀਂ ਡਿੱਠਾ ਹਾਲ, ਮੈਂ ਉਨੀ ਕੀ ਗੱਲ ਕਰਦਾ ਜਿੰਨਾ ਕੁ ਮੈਂ ਅੱਖੀਂ ਡਿੱਠਾ ਦੇਖਿਆ ਹੋਵੇ। ਮਹਾਂਪੁਰਸ਼ਾਂ ਨੇ ਉਹਨੂੰ ਕਹਿਣਾ, ਭਾਈ ਸੇਵਾ ਕਰਿਆ ਕਰ। ਬਾਬਾ ਮਾਨ ਸਿੰਘ ਜੀ ਨੇ ਕਹਿਣਾ ਸੇਵਾ ਕਰਿਆ ਕਰ। ਉੱਥੇ ਉਹਨਾਂ ਦੇ ਘਰ ਇੱਕ ਪੀਰ ਦੀ ਜਗ੍ਹਾ ਹੁੰਦੀ ਸੀ। ਮਹਾਂਪੁਰਸ਼ ਕਹਿੰਦੇ ਬੰਦ ਕਰ ਦੇ। ਇਹ ਸੱਜਣ ਦਾ ਕਾਰੋਬਾਰ ਬੰਦ ਹੋ ਗਿਆ। ਮਹਾਂਪੁਰਸ਼ਾਂ ਨੇ ਕਹਿਣਾ ਵੀ ਸੇਵਾ ਲਿਆ। ਮਹਾਂਪੁਰਸ਼ਾਂ ਦਾ ਸੁਭਾਅ ਹੁੰਦਾ ਸੀ ਤੇ ਇਹਨਾਂ ਦਾ ਕਿਤੇ ਕਲਿਆਣ ਹੋ ਜਾਏ ਤੇ ਲੋਕ ਸਮਝੇ ਬਾਬੇ ਜੇਬ ਚੋਂ ਪੈਸੇ ਕੱਢਦੇ ਆ। ਇਹ ਮਾਇਆ ਤੇ ਰੱਬ ਦੇ ਪਿਆਰਿਆਂ ਦੇ ਪੈਰਾਂ ਥੱਲੇ ਰੁਲਦੀ ਫਿਰਦੀ ਆ, ਜਿਹਨੂੰ ਸੰਸਾਰ ਤਰਸਦਾ ਤੇ ਧੱਕੇ ਖਾਂਦਾ ਫਿਰਦਾ ਤੇ ਜਹਾਜ਼ਾਂ 'ਚ ਬੰਨ੍ਹ ਕੇ ਭੇਜੇ ਆ। ਇਹ ਹਾਲ ਆ ਸਾਡਾ। ਖੈਰ ਮੈਂ ਉਸ ਪਾਸੇ ਨਹੀਂ ਜਾਣਾ। ਤੇ ਉਹ ਭਾਈ ਹਰਪਾਲ ਸਿੰਘ ਸਾਡੇ ਕੋਲ ਵੀ ਆਉਂਦਾ ਹੁੰਦਾ ਸੀ, ਬੜੇ ਗੁਰਮੁਖ ਪਰਿਵਾਰ ਸੀ। ਹੋਇਆ ਕੀ, ਭੇਵਾ ਸਾਹਿਬ ਉੱਥੇ ਸਮਾਗਮ ਸੀ ਤੇ ਸਾਨੂੰ ਵੀ ਮਹਾਂਪੁਰਸ਼ਾਂ ਨੇ ਕਿਹਾ ਸੀ ਸੰਗਤ ਦੇ ਦਰਸ਼ਨ ਕਰਨ ਲਈ। ਜਦ ਚੱਲਣ ਲੱਗੇ ਤੇ ਹਰਪਾਲ ਸਿੰਘ ਪੁੱਛਣ ਲੱਗਾ, ਸਾਨੂੰ ਕੀ ਹੁਕਮ ਆ? ਅਸੀਂ ਕਿਹਾ ਮਹਾਂਪੁਰਸ਼ਾਂ ਤੋਂ ਲਓ ਹੁਕਮ, ਤਾਂ ਉਹ ਦੇ ਸਕਦੇ। ਕਹਿੰਦੇ ਨਹੀਂ ਤੁਸੀਂ ਦੱਸੋ। ਅਸੀਂ ਕਿਹਾ ਚੱਲਦੇ ਬਹੀਰ ਹੀ ਚੰਗੇ ਹੁੰਦੇ। ਬਸ ਇੰਨੀ ਕੁ ਗੱਲ ਕਹੀ, ਅੱਜ ਵੀ ਮੈਨੂੰ ਯਾਦ ਆ। ਜਿਉਂ ਹੀ ਸਾਡੀ ਉਹ ਗੱਡੀ 'ਚ ਬੈਠ ਗਏ ਤੇ ਟਾਂਡਾ ਮੋੜ ਤੇ ਉੱਥੇ ਜਲੰਧਰ ਕ੍ਰੋਸਿੰਗ ਤੇ ਉਤਰ ਗਏ ਤੇ ਆਪਣੇ ਪਰਿਵਾਰ ਨੂੰ ਕਹਿਣ ਲੱਗੇ ਵੀ ਅਸੀਂ ਚਲੇ ਜਾਣਾ। ਤੇ ਬਾਬਾ ਜੀ ਕਹਿੰਦੇ ਚੱਲਦਾ ਬਹੀਰ ਚੰਗਾ ਹੁੰਦਾ। ਕਹਿੰਦੇ ਉਹ ਤਾਂ ਉਹਦਾ ਉਹਨਾਂ ਉਸ ਤਰ੍ਹਾਂ ਹੀ ਕਿਹਾ, ਉਹਨਾਂ ਨੇ ਤਾਂ ਇਸ ਤਰ੍ਹਾਂ ਥੋੜ੍ਹੀ ਕਹਿ ਦਿੱਤਾ, ਇਹ ਥੋੜ੍ਹੀ ਕਿਹਾ। ਕਹਿੰਦੇ ਨਹੀਂ, ਉਹ ਕਹਿੰਦੇ ਚਲੇ ਜਾਣਾ। ਉਸ ਦਿਨ ਕੁਦਰਤੀ ਪੂਰਨਮਾਸ਼ੀ ਸੀ ਟਾਂਡੇ। ਇਹ ਦੋਨੋਂ ਪਿਤਾ ਪੁੱਤਰ ਉੱਥੇ ਨੂੰ, ਕਿਉਂਕਿ ਨੀਂਦ ਆਈ ਸੀ ਕਹਿ ਲਓ ਜਾਂ ਸਮਾਂ ਬਣ ਗਿਆ, ਟਾਂਡੇ ਤੋਂ ਤਕਰੀਬਨ ਤਿੰਨ ਕੁ ਕਿਲੋਮੀਟਰ ਪਿੱਛੇ ਬੱਸ ਨੇ ਫੇਂਟ ਮਾਰੀ ਤੇ ਦੋਨੋਂ ਪਿਓ ਪੁੱਤਰ ਨੂੰ ਸੁੱਟ ਦਿੱਤਾ ਤੇ ਚੜ੍ਹਾਈ ਕਰ ਗਏ। ਔਰ ਉਹ ਕਹਿੰਦਾ ਰਿਹਾ ਸਾਨੂੰ ਵੀ ਮੇਰੇ ਘਰਦਿਆਂ ਦਾ ਹੱਥ ਨਹੀਂ ਲੱਗਣਾ ਚਾਹੀਦਾ, ਕਿਸੇ ਵੀ ਘਰਦੇ ਦਾ ਹੱਥ ਮੇਰੇ ਸਰੀਰ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਚਲੋ ਅਸੀਂ ਉੱਥੋਂ ਚੱਕਿਆ, ਦਸੂਹੇ ਲੈ ਗਏ, ਪੋਸਟਮਾਰਟਮ ਹੋਇਆ, ਆਪ ਹੀ ਅਸੀਂ ਸੰਸਕਾਰ ਕੀਤਾ, ਸਭ ਕੁਝ ਕੀਤਾ। ਮਨ ਬੜਾ ਪਰੇਸ਼ਾਨ ਸੀ।
ਦੁਨਿਆਵੀ ਤੌਰ ਤੇ ਗੁਰਮੁਖ ਸੱਜਣ ਚੱਲ ਜਾਣ ਤੇ ਉਹਨਾਂ ਦਾ ਘਾਟਾ ਤੇ ਪੈਂਦਾ ਹੁੰਦਾ। ਮਨਮੁਖ ਤਾਂ ਰੋਜ਼ ਮਰਦੇ ਨੇ ਤੇ ਮਰਦੇ ਰਹਿਣਗੇ, ਜਾਣਗੇ ਤਾਂ ਗੁਰਮੁਖ ਵੀ, ਪਰ ਗੁਰਮੁਖ ਲਾਹਾ ਲੈ ਗਏ। ਮਨਮੁਖ ਚੱਲੇ ਮੂਲ ਗਵਾਏ ਜੀਉ।
ਮੂਲ ਗਵਾਈ ਜੀਉ।
ਬੇਨਤੀ ਕਰ ਰਹੇ ਹਾਂ ਆਪ ਜੀ ਨੂੰ, ਰਾਤ ਦੇ ਦੋ ਵਜੇ ਸੀ ਜਿਹੜਾ ਬਚਨ ਸੁਣਨ ਵਾਲਾ। ਅਸੀਂ ਕੀ ਦੇਖਿਆ, ਇੱਕ ਸਟੇਜ ਉੱਚੀ ਬਣੀ ਆ ਜਿੰਨੀ ਕੁ ਛੱਤ ਆ, ਉਹਦੇ ਤੇ ਇੱਕ ਮੂਰਤੀ ਬੈਠੀ ਆ, ਸੋਨੇ ਰੰਗੀ ਆ ਉਹ, ਅੱਖਾਂ ਹਿਲਦੀਆਂ, ਬਚਨ ਸੁਣਦੇ ਨੇ। ਤੇ ਅਸੀਂ ਵੀ ਉੱਥੇ ਬੈਠੇ ਆ, ਇਉਂ ਲੱਗਦਾ ਜਿਵੇਂ ਧਰਮਰਾਜ ਸਨ ਉਹ। ਸੰਤ ਬਾਬਾ ਮਾਨ ਸਿੰਘ ਜੀ ਮਹਾਂਪੁਰਸ਼ ਇਸ ਸੱਜੇ ਪਾਸੇ ਬੈਠੇ ਸਨ, ਵਿੱਚ ਅਸੀਂ ਬੈਠੇ ਸੀ, ਤੀਜੇ ਪਾਸੇ ਹਰਪਾਲ ਸਿੰਘ ਬੈਠਾ ਸੀ। ਉਹ ਮਹਾਨ ਹਸਤੀ ਪੁੱਛਦੀ ਆ ਵੀ ਇਹਦਾ ਲੇਖਾ ਕਿਹਨੇ ਦੇਣਾ? ਆਖੋ ਸਤਨਾਮ
ਵਾਹਿਗੁਰੂ।
ਤੇ ਸੰਤ ਬਾਬਾ ਮਾਨ ਸਿੰਘ ਜੀ ਕਹਿਣ ਲੱਗੇ, ਇਸ ਦਾ ਲੇਖਾ ਅਸੀਂ ਦਿਆਂਗੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਅਸੀਂ ਦਿਆਂਗੇ ਲੇਖਾ। ਓਹੋ ਹੋ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਓਹੋ, ਖਿਆਲ ਰੱਖਣਾ, ਅਜੇ ਤੁਸੀਂ ਸੰਤਾਂ ਦੀ ਸੰਗਤ ਹੀ ਕਿੱਥੇ ਕੀਤੀ ਆ। ਜੇ ਜੀਵਨ ਵਿੱਚ ਕਿਤੇ ਸੰਗਤ ਕੀਤੀ ਹੁੰਦੀ, ਜੀਵਨ ਨਾ ਬਦਲ ਗਿਆ ਹੁੰਦਾ, ਜੀਵਨ ਬਦਲ ਜਾਣਾ ਸੀ। ਜਿੰਨਾ ਪਹਿਲਾਂ ਝੂਠ ਬੋਲਦਾ ਸੀ ਉਹ ਤੋਂ ਜ਼ਿਆਦਾ ਹੁਣ ਬੋਲਦਾ। ਜਿੰਨੀ ਨਿੰਦਿਆ ਪਹਿਲਾਂ ਕਰਦਾ ਸੀ ਉਸ ਤੋਂ ਦਸ ਗੁਣਾ ਹੁਣ ਕਰਦਾ। ਜਿੰਨਾ ਲੋਭੀ ਪਹਿਲਾਂ ਸੀ ਵੀਹ ਗੁਣਾ ਉਹਦੇ ਤੋਂ ਲੋਭੀ ਆ ਹੁਣ ਜ਼ਿਆਦਾ। ਤੂੰ ਕਹਿੰਦਾ ਮੈਂ ਦਵਾਈ ਵੀ ਖਾਨਾ, ਤੂੰ ਕਹਿੰਦਾ ਮੈਂ ਨਾਮ ਵੀ ਜਪਦਾ, ਇੱਕ ਗੱਲ ਤੇ ਦੱਸ ਵੀ ਕ੍ਰੋਧ ਘਟ ਗਿਆ, ਲੋਭ ਘਟ ਗਿਆ, ਮੋਹ ਘਟ ਗਿਆ, ਹੰਕਾਰ ਘਟ ਗਿਆ, ਈਰਖਾ ਘਟ ਗਈ, ਦੱਸ ਤੇ ਸਹੀ ਘਟਿਆ ਕੀ ਆ ਇਹ ਦੱਸ ਦੇ। ਇਹ ਤਾਂ ਦੱਸਣਾ ਪੈਗਾ ਤੈਨੂੰ ਆਪਣੇ ਆਪ ਨੂੰ ਹੀ ਕਿ ਦੱਸ ਘਟਿਆ ਕਿੰਨਾ ਕੁ। ਸਾਰੀ ਜ਼ਿੰਦਗੀ ਮੱਥਾ ਟੇਕ ਟੇਕ ਥੱਕ ਗਿਆ, ਦੱਸ ਤਾਂ ਸਹੀ ਕੀ ਮਿਲਿਆ ਕੀ ਆ। ਤਿਆਗ ਵਧਿਆ, ਖਿਆਲ ਰੱਖਣਾ, ਸਿਮਰਨ ਵਧਿਆ। ਸ਼੍ਰੀਮਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਏਦਾਂ ਹੀ ਬੈਠੇ ਸੀ ਸੰਨ ਸਤਾਹਠ ਵਿੱਚ, ਉਦੋਂ ਬਹੁਤ ਹੀ ਰਸ਼ ਨਹੀਂ ਸੀ ਹੁੰਦਾ ਉਹਨਾਂ ਕੋਲ, ਤੇ ਬੜਾ ਪਿਆਰਾ ਬਚਨ ਕਰਨ ਲੱਗੇ ਇੱਕ ਵਾਰੀ।
ਅਸੀਂ ਬੇਨਤੀ ਕੀਤੀ ਵੀ ਸਦਾ ਸੁਖੀ ਰਹਿਣ ਲਈ ਕੀ ਕਰਨਾ ਪੈਂਦਾ? ਆ ਸੁਣਨਾ ਜ਼ਰਾ, ਸਦਾ ਸੁਖੀ ਰਹਿਣ ਲਈ ਕਰਨਾ ਕੀ ਪੈਂਦਾ? ਮਹਾਂਪੁਰਸ਼ ਕਹਿਣ ਲੱਗੇ, ਦੂਜੇ 'ਚ ਦਖਲ ਅੰਦਾਜ਼ੀ ਛੱਡ ਦੇ। ਆਖੋ ਸਤਨਾਮ।
ਵਾਹਿਗੁਰੂ।
He poke his bloody nose everywhere. ਹਰ ਗੱਲ ਤੇ ਹਰ ਜਗ੍ਹਾ ਤੇ ਦਖਲ ਅੰਦਾਜ਼ੀ ਕਰਦਾ ਦੂਜਿਆਂ 'ਚ। ਜਦੋਂ ਉਹ ਪੂਛ ਮਰੋੜ ਕੇ ਸੁੱਟਦੇ ਨੇ, ਫਿਰ ਚੀਕਾਂ ਮਾਰਦਾ। ਇਹਨੂੰ ਪਾਤਸ਼ਾਹ ਕਹਿੰਦੇ, ਮੰਦਾ ਕਿਸੇ ਨਾ ਆਖ ਝਗੜਾ ਪਾਵਣਾ। ਤੂੰ ਗੁਰੂ ਦੀ ਸੁਣਦਾ ਹੀ ਨਹੀਂ, ਤੂੰ ਤਿਆਰ ਹੀ ਨਹੀਂ ਸੁਣਨ ਨੂੰ। ਮਾਰ ਸੜਕਾਂ ਲਵੇੜੀਆਂ, ਚੂਨਾ ਪਾ ਪਾ ਕੇ, ਝੰਡੀਆਂ ਲਾ ਲਾ ਕੇ। ਇਹਨਾਂ ਗੱਲਾਂ ਨਾਲ ਮਨ ਨਹੀਂ ਰੀਝਦਾ ਓਏ ਗੁਰਮੁਖੋ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਕਰਨਾ ਨਹੀਂ।